ਮੰਤਰੀ ਸਾਹਿਬ, ਤੁਸੀਂ ਅੱਜ ਹੜ੍ਹ ਪੀੜਤ ਇਲਾਕੇ ਦਾ ਦੌਰਾ ਵੀ ਕੀਤਾ ਵਾ, ਕਿਹੋ ਜਿਹੇ ਹਾਲਾਤ ਵਾ ਤੇ ਕਿਸ ਤਰੀਕੇ ਨਾਲ ਕਹਿ ਲਓ ਕਿ ਸਰਕਾਰ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ?
ਪੰਜਾਬ ਔਰ ਹਿਮਾਚਲ ਦੇ ਵਿੱਚ ਜ਼ਿਆਦਾ ਵਰਸ਼ਾ ਹੋਣ ਦੇ ਕਾਰਨ ਪੰਜਾਬ ਦੇ ਕੁਝ ਪਿੰਡਾਂ ਦੇ ਵਿੱਚ ਹੜ੍ਹ ਆਉਣ ਦੇ ਕਾਰਨ ਸਾਡੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਸਮੱਸਿਆ ਆ ਰਹੀ ਹੈ। ਕੁਝ ਸਾਡੇ ਪੰਜਾਬੀਆਂ ਕਿਸਾਨਾਂ ਦੀ, ਸਾਡੇ ਵੀਰਾਂ ਦੀ ਫਸਲ ਵੀ ਪਾਣੀ 'ਚ ਦਬਾਅ ਤਬਾਹ ਹੋ ਗਈ ਹੈ। ਔਰ ਅੱਜ ਸਪੈਸ਼ਲੀ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਦਿੱਲੀ ਦੇ ਪੂਰਵ ਮੁੱਖ ਮੰਤਰੀ, ਅੱਜ ਕਪੂਰਥਲਾ ਸੁਲਤਾਨਪੁਰ ਲੋਧੀ ਵਿੱਚ ਆਏ ਸਨ। ਅਸੀਂ ਉਹਦੇ ਨਾਲ ਸਾਡੇ ਨਾਲ ਕਪੂਰਥਲੇ ਤੋਂ ਮੈਂਬਰ ਪਾਰਲੀਮੈਂਟ ਸਾਡੇ ਸੰਤ ਸੀਚੇਵਾਲ ਜੀ ਔਰ ਸਾਡੇ ਜਲੰਧਰ ਦੇ ਹਲਕਾ ਇੰਚਾਰਜ ਦਿਨੇਸ਼ ਢੱਲ ਜੀ, ਸੈਂਟਰ ਤੋਂ ਹਲਕਾ ਇੰਚਾਰਜ ਨਿਤਿਨ ਕੋਹਲੀ ਜੀ ਔਰ ਮੈਂ ਔਰ ਸਾਡੇ ਹੋਰ ਬਹੁਤ ਸਾਰੇ ਸਾਥੀ ਜਲੰਧਰ ਤੋਂ ਅਸੀਂ ਨਾਲ ਨੇਤਾ ਜੀ ਨਾਲ ਆਏ ਸੀ। ਔਰ ਸਾਡੇ ਕਪੂਰਥਲੇ ਤੋਂ ਖਾਸ ਕਰਕੇ ਮੇਰੇ ਵੀਰ ਕੰਵਰ ਇਕਬਾਲ ਸਿੰਘ ਜੀ, ਜਿਹੜੇ ਕਿ ਸਾਡੇ ਕਪੂਰਥਲਾ ਜ਼ਿਲ੍ਹੇ ਦੇ ਟ੍ਰੇਡ ਵਿੰਗ ਦੇ ਪ੍ਰਧਾਨ ਨੇ, ਉਹ ਵੀ ਸਾਨੂੰ ਉੱਥੇ ਆਪਣੇ ਸਾਥੀਆਂ ਨਾਲ ਮਿਲੇ। ਔਰ ਅਸੀਂ ਸਾਰੇ ਹੀ ਸਾਡੇ ਨਾਲ ਅਰੋੜਾ ਮਹਾਸਭਾ ਦੇ ਪੰਜਾਬ ਦੇ ਚੇਅਰਮੈਨ ਗਰੋਵਰ ਸਾਹਿਬ, ਅਸੀਂ ਸਾਰੇ ਉੱਥੋਂ ਉੱਥੇ ਆ ਕੇ ਦੇਖ ਕੇ ਆ ਰਹੇ ਹਾਂ, ਹਾਲਾਤ ਦੇਖ ਕੇ, ਕਿਉਂਕਿ ਜੋ ਅੱਜ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਅਗਰ ਕਿਹਾ ਜਾਏ ਮੁਸੀਬਤ ਦਾ ਸਮਾਂ ਹੈ। ਅੱਜ ਸਾਡੇ ਬਹੁਤ ਸਾਰੇ ਕਿਸਾਨ ਵੀਰ ਜਿਨ੍ਹਾਂ ਦੀਆਂ ਫਸਲਾਂ ਸਾਰੀਆਂ ਤਬਾਹ ਹੋ ਗਈਆਂ, ਉਹਨਾਂ ਨੂੰ ਸਰਕਾਰ ਦੀ ਵੀ ਸਹਾਇਤਾ ਦੀ ਲੋੜ ਹੈ ਔਰ ਆਪਣੇ ਸਾਥੀਆਂ ਦੀ, ਭੈਣਾਂ ਭਰਾਵਾਂ ਦੀ ਵੀ ਮਦਦ ਦੀ ਲੋੜ ਹੈ।
ਨਹੀਂ, ਜੇ ਗੱਲ ਕਰੀਏ ਕਹਿ ਲਓ ਕਿ ਲੋਕ ਜ਼ਿਆਦਾਤਰ ਪੋਲੀਟੀਕਲ ਜਿਹੜੀ ਇਹ ਪਾਰਟੀਆਂ ਵਾ, ਫੋਟੋਆਂ ਖ- ਖਿਚਾਉਣ ਤੱਕ ਹੀ ਮਤਲਬ ਕਿ ਜਾਂ ਇੱਧਰ ਕੰਮਾਂ ਨੂੰ ਹੀ ਅੱਗੇ ਆ ਰਹੀ ਹੈ ਵਾ, ਤਾਂ ਕਹਿ ਲਓ ਕਿ ਬਾਕੀ ਸਰਕਾਰ ਦੇ ਉੱਤੇ ਵੀ ਗੰਭੀਰ ਆਰੋਪ ਲਗਾਏ ਜਾਂਦੇ ਆ।
ਇਸ ਸਮੇਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਹੈ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਸ ਦਿਨ ਦਾ ਇੱਥੇ ਹੜ੍ਹ ਆਇਆ ਕਪੂਰਥਲੇ, ਪਹਿਲੇ ਦਿਨ ਤੋਂ ਹੀ ਉਹ ਕਪੂਰਥਲੇ ਆਏ ਸਨ। ਉਹਨਾਂ ਨੇ ਉਸ ਦਿਨ ਕਿਹਾ ਸੀ ਕਿ ਅਸੀਂ ਕਿਸਾਨਾਂ ਦਾ ਜੋ ਵੀ ਨੁਕਸਾਨ ਫਸਲਾਂ ਦਾ ਹੋਏਗਾ, ਉਹਦੇ ਨਾਲ ਨਾਲ ਜਿਨ੍ਹਾਂ ਲੋਕਾਂ ਨੇ ਫਸਲਾਂ ਠੇਕੇ 'ਤੇ ਲੈ ਕੇ ਬੀਜੀਆਂ ਨੇ, ਔਰ ਚਾਹੇ ਕੋਈ ਮਜ਼ਦੂਰ ਹੈਗਾ, ਚਾਹੇ ਉਸ ਪਿੰਡ ਦਾ ਵਪਾਰੀ ਹੈਗਾ, ਜਿਹਦਾ ਜੋ ਵੀ ਨੁਕਸਾਨ ਹੋਏਗਾ ਪੰਜਾਬ ਸਰਕਾਰ ਉਹਦੀ ਪੂਰਤੀ ਕਰੇਗੀ, ਉਹਦੀ ਭਰਪਾਈ ਕਰੇਗੀ। ਸੋ ਅਸੀਂ ਇਹਨਾਂ ਚੀਜ਼ਾਂ 'ਚ ਬਲੀਵ ਨਹੀਂ ਰੱਖਦੇ। ਫੋਟੋ ਖਿਚਾਉਣੀਆਂ ਇਹ ਕੁਛ ਆਪੋਜੀਸ਼ਨ ਦੀ ਹੈਗੀ ਜਿਹਨਾਂ ਨੇ ਕੁਛ ਨਹੀਂ ਕੀਤਾ। ਅੱਜ ਕੋਈ ਵੀ ਦੇਖੋ, ਅੱਜ ਕੇਂਦਰ 'ਚ ਜੋ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਪੰਜਾਬ ਦਾ ਕੋਈ ਵੀ ਬੀਜੇਪੀ ਨੇਤਾ ਨਹੀਂ ਬੋਲਿਆ ਕਿ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਇਮੀਡੀਏਟਲੀ ਗ੍ਰਾਂਟ ਮਿਲਣੀ ਚਾਹੀਦੀ ਹੈ।
ਜੇ ਆਪਾਂ ਗੱਲ ਕਰੀਏ ਸੁਲਤਾਨਪੁਰ ਦੀ, ਉੱਥੇ ਦੇ ਵਿਧਾਇਕ ਜਿਹੜੇ ਕਿ ਰਾਣਾ ਇੰਦਰ ਪ੍ਰਤਾਪ ਕਹਿ ਰਹੇ ਆ ਕਿ ਜਿੰਨੀ ਮਦਦ ਮੇਰੇ ਵੱਲੋਂ ਕੀਤੀ ਜਾ ਰਹੀ ਹੈ, ਸਰਕਾਰ ਵੱਲੋਂ ਕੁਛ ਵੀ ਕੀਤਾ ਨਹੀਂ ਜਾ ਰਿਹਾ ਵਾ।
ਦੇਖੋ, ਇੱਕ ਸਿਰਫ ਕਹਿ ਦੇਣ ਦੇ ਨਾਲ ਮਦਦ ਨਹੀਂ ਹੋ ਜਾਂਦੀ। ਕਹਿਣ ਨੂੰ ਤੁਸੀਂ ਜੋ ਮਰਜ਼ੀ ਕਹਿ ਦੇਵੋ, ਪ੍ਰੈਕਟੀਕਲੀ ਸਾਰੇ ਲੋਕੀ ਜਾਣਦੇ ਨੇ, ਸਾਰਾ ਪੰਜਾਬ ਜਾਣਦਾ ਕਿ ਆਮ ਆਦਮੀ ਪਾਰਟੀ ਦਾ ਦੇ ਮੁੱਖ ਮੰਤਰੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਪ੍ਰਧਾਨ ਪ੍ਰਧਾਨ ਜਿਹੜੇ ਹੈਗੇ ਨੇ ਸਾਡੇ ਅਮਨ ਅਰੋੜਾ ਜੀ, ਉਹਦੇ ਨਾਲ ਜਿੰਨੇ ਪੰਜਾਬ ਸਰਕਾਰ ਦੇ ਮਿਨਿਸਟਰ ਹੈਗੇ ਨੇ, ਔਰ ਮੇਰੀ ਔਰ ਮੁੰਡੀਆ ਜੀ ਦੀ ਸਪੈਸ਼ਲ ਡਿਊਟੀ ਲੱਗੀ ਹੈਗੀ ਹੈ ਕਪੂਰਥਲੇ ਦੀ।
ਪਰ ਸੁਲਤਾਨਪੁਰ ਦੇ ਲੋਕਾਂ ਦਾ ਵੀ ਇਲਜ਼ਾਮ ਆ ਕਿ
ਮੈਂ ਲਗਾਤਾਰ ਆ ਰਿਹਾ ਔਰ ਸਾਰੇ ਇੱਥੋਂ ਦੇ ਚੇਅਰਮੈਨ ਸਾਹਿਬਾਨ, ਸਾਡੇ ਵਲੰਟੀਅਰ ਸਾਹਿਬਾਨ, ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਪੰਜਾਬ ਦੇ ਵਿੱਚ ਕਿਸਾਨਾਂ ਦੀ, ਜਿਹੜੇ ਲੋਕੀ ਹੜ੍ਹ ਪੀੜਤ ਹੈਗੇ ਨੇ, ਉਹਨਾਂ ਦੀ ਮਦਦ ਲਗਾਤਾਰ ਕਰ।
ਗਿਆ। ਸਾਡੇ ਮੰਤਰੀ ਸਾਹਿਬਾਨ ਮਹਿੰਦਰ ਭਗਤ ਜੀ ਤੇ ਹਰਦੀਪ ਮੁੰਡੀਆ ਜੀ ਸਮੇਂ-ਸਮੇਂ ਆ ਕੇ ਇਲਾਕੇ ਦਾ ਦੌਰਾ ਕਰ ਰਹੇ ਨੇ ਔਰ ਪੰਜਾਬ ਸਰਕਾਰ ਵੱਲੋਂ ਜਿਹੜੇ ਵੀ ਫੰਡ ਆਏ ਨੇ, ਉਹਨਾਂ ਦੇ ਅਨੁਸਾਰ ਜਿਹੜੀਆਂ ਵੀ ਸਹੂਲਤਾਂ ਉਹਨਾਂ ਨੂੰ ਚਾਹੀਦੀਆਂ ਨੇ ਹੜ੍ਹ ਪੀੜਤਾਂ ਨੂੰ, ਇਹ ਸਮੇਂ-ਸਮੇਂ ਜਾ ਕੇ ਦੇ ਰਹੇ ਨੇ। ਔਰ ਅਸੀਂ ਮਹਾਰਾਜ ਦੀ ਬੜੀ ਬਖਸ਼ਿਸ਼ ਹੈ, ਜੇ ਪ੍ਰਕੋਪ ਹੜ੍ਹ ਦਾ ਛਾਇਆ ਸੀ ਨਾ, ਅੱਜ ਪਾਣੀ ਬਹੁਤ ਥੱਲੇ ਆ ਚੁੱਕਾ। ਔਰ ਇਹਨਾਂ ਨੇ ਜਿਹੜੇ ਘਰ ਘਰ ਜਾ ਕੇ ਮੰਤਰੀ ਸਾਹਿਬਾਨ ਨੇ ਤੇ ਅਸੀਂ ਸਾਡੇ ਇਲਾਕੇ ਦੇ ਵਲੰਟੀਅਰ ਸਾਹਿਬਾਨਾਂ ਨੇ ਜਿਹੜੀ ਉਹਨਾਂ ਦੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਹੈ, ਤਨ ਮਨ ਧਨ ਦੇ ਨਾਲ ਅਸੀਂ ਕਰ ਰਹੇ ਹਾਂ।
ਨਹੀਂ, ਪਰ ਗੱਲ ਇਹ ਵੀ ਸੁਣਨ ਚ ਆਉਂਦੀ, ਉੱਥੇ ਦੇ ਵਿਧਾਇਕ ਸਾਹਿਬ ਤਾਂ ਕਹਿੰਦੇ ਇਹ ਤਾਂ ਸਿਰਫ ਇਕੱਲਾ ਕਹਿ ਲਓ ਕਿ ਗੱਡੀਆਂ ਦੇ ਵਿੱਚ ਘੁੰਮ ਕੇ ਜਾਂਦੇ, ਕਿਤੇ ਪੈ ਪੈਦਲ ਯਾਤਰਾ ਤੇ ਕਿਤੇ ਨਾ ਗਿੱਲੇ ਹੋ ਕੇ ਆਉਂਦੇ, ਸੁੱਕੇ ਹੋ ਕੇ ਆਉਂਦੇ ਆ ਗੱਡੀ 'ਚ।
ਉੱਥੋਂ ਦੇ ਵਿਧਾਇਕ ਸਾਹਿਬ ਉੱਥੋਂ ਦੇ ਵਿਧਾਇਕ ਸਾਹਿਬ ਬੌਖਲਾਏ ਹੋਏ ਨੇ। ਉਹਨਾਂ ਦੀ ਥੋੜ੍ਹਾ ਜਿਹਾ ਨਾ ਰੁਪਈਆਂ ਦੇ ਨਾਲ ਉਹਨਾਂ ਨੇ ਜਿਹੜੀਆਂ ਵੋਟਾਂ ਲਈਆਂ ਨੇ, ਜਿੱਤੇ ਨੇ ਨਾ ਸੁਲਤਾਨਪੁਰ ਚੋਂ, ਤੇ ਅਸੀਂ ਉਹ ਉਸ ਮਸਲੇ ਨੂੰ ਨਹੀਂ ਛੇੜਦੇ। ਉਹਨਾਂ ਨੂੰ ਰੁਪਈਆ ਮੁੱਖ ਨਜ਼ਰ ਆ ਰਿਹਾ, ਉਹਨਾਂ ਨੂੰ ਲੋਕਾਂ ਦੇ ਨਾਲ ਖਿਲਵਾੜ ਕਰਨਾ ਚੰਗਾ ਲੱਗ ਰਿਹਾ। ਸਾਡੇ ਮੰਤਰੀ ਸਾਹਿਬਾਨ ਜਾਂਦੇ ਨੇ, ਉਹ ਮੰਤਰੀਆਂ ਨੂੰ ਸੰਤਰੀਆਂ ਦਾ ਦਰਜਾ ਦਿੰਦੇ ਨੇ ਵੀ ਇਸ
ਉਹ ਆਮ ਪਾਰਟੀ ਦੇ ਵਿਧਾਇਕਾਂ ਦੇ ਉੱਤੇ ਫੋਟੋ ਸ਼ੂਟ ਦਾ ਕਿਉਂ ਇਲ- ਇਲਜ਼ਾਮ ਲਾਉਂਦੇ ਆ ਕਿ ਫੋਟੋ ਸ਼ੂਟ ਕਰਨ ਆਉਂਦੇ ਆ?
ਆਮ ਆਦਮੀ ਪਾਰਟੀ ਦੇ ਵਿਧਾਇਕ ਜਾਣਗੇ ਨਾ, ਜਦੋਂ ਘਰ ਘਰ ਜਾਣਗੇ ਸੇਵਾ ਕਰਨ, ਤੇ ਫੋਟੋ ਸ਼ੂਟ ਵੀ ਹੋਏਗਾ, ਤੁਹਾਡੇ ਵਰਗਾ ਮੀਡੀਆ ਉਹਨਾਂ ਨੂੰ ਕਵਰ ਕਰੇਗਾ। ਔਰ ਸੋਸ਼ਲ ਮੀਡੀਆ ਅਸਲੇ ਪਾਵਰ 'ਚ ਹੈ। ਜੇ ਤੁਸੀਂ ਸਾਡੇ ਮੰਤਰੀਆਂ ਨੂੰ, ਸਰਕਾਰ ਨੂੰ ਕਵਰ ਨਹੀਂ ਕਰਨਾ ਤੇ ਕਿਹਨੂੰ ਕਵਰ ਕਰਨਾ? ਜਦੋਂ ਸਾਡੀ ਕਵਰੇਜ ਹੁੰਦੀ ਹੈ, ਸੁਣੋ ਬੇਨਤੀ, ਤੇ ਸਾਡੀ ਕਵਰੇਜ ਹੁੰਦੀ, ਢਿੱਡ ਪੀੜ ਹੁੰਦੀ ਹੈ ਦੂਜੀ ਵਿਰੋਧੀ ਪਾਰਟੀ ਨੂੰ ਵੀ ਉਹ ਕਵਰੇਜ ਦਾ ਹਿੱਸਾ ਕਿਉਂ ਨਹੀਂ ਬਣ ਰਹੀ।
ਪਰ ਜੇ ਜੇ ਪਿੱਛੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਆਈ ਸੀ ਕਿ ਕਿ ਡੀ ਪੀ ਆਰ ਓ ਮੰਤਰੀਆਂ ਦੀ ਬਾਈਟ ਆਪ ਕਰਵਾਉਂਦਾ ਔਰ ਉਹਨਾਂ ਨੂੰ ਸਵਾਲ ਜਵਾਬ ਆਪ ਦੱਸਦਾ, ਇੱਦਾਂ ਵੀ ਮੀਡੀਆ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ।
ਬਿਲਕੁਲ, ਅਸੀਂ ਉੱਥੇ ਸੀ ਜੀ, ਭਗਤ ਜੀ ਵੀ ਉੱਥੇ ਸੀ, ਸੰਤ ਸੀਚੇਵਾਲ ਜੀ ਵੀ ਉੱਥੇ ਸੀ, ਮੈਂ ਵੀ ਉੱਥੇ ਸੀ। ਔਰ ਮੀਡੀਆ ਨੂੰ ਬਾਈਟ ਕਰਨ ਤੋਂ ਜਦੋਂ ਰੋਕਿਆ ਗਿਆ, ਜਦੋਂ ਮੀਡੀਆ ਨੂੰ ਬਾਈਟ ਕਰਨ ਤੋਂ ਰੋਕਿਆ ਗਿਆ, ਨਹੀਂ ਸੁਣੋ ਸੁਣੋ, ਉਹ ਕਿਉਂ ਰੋਕਿਆ ਗਿਆ ਸੁਣੋ।
ਕਿਉਂ ਰੋਕਿਆ ਗਿਆ?
ਉਹ ਬੰਦਾ ਜਿਹੜਾ ਮੀਡੀਆ ਦਾ ਕੋਈ ਚੈਨਲ ਚਲਾ ਰਿਹਾ ਸੀ, ਸਰਦਾਰ ਸਾਹਿਬ ਮੇਰੀ ਸੁਣੋ ਬੇਨਤੀ, ਉਹਨਾਂ ਨੇ ਨਾ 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 ਪਹਿਲਾਂ ਮੇਰੀ ਗੱਲ ਸੁਣੋ, ਤੁਹਾਡਾ ਪਹਿਲਾ ਸਵਾਲ ਪਹਿਲਾ ਸਵਾਲ ਖਤਮ ਹੋ ਜਾਵੇ, ਪਹਿਲਾ ਸਵਾਲ ਖਤਮ ਹੋ ਜਾਵੇ।
ਕਿਤੇ ਇਹ ਤਾਂ ਨਹੀਂ ਕਿ ਜੇ ਤੁਹਾਨੂੰ ਲੱਗਦਾ ਕਿ ਸਰਕਾਰ ਦੇ ਜਿਹੜੇ ਚੈਨਲ ਉਹੀ ਤੁਹਾਨੂੰ ਆਊਟਪੁੱਟ ਕਰਨ?
ਉਹ ਸਵਾਲ ਬੇਹੁਦਾ ਕਰ ਰਹੇ ਸਨ ਮੰਤਰੀ ਸਾਹਿਬਾਨ ਨੂੰ। ਸੁਣੋ, ਸਵਾਲ ਉਹ ਕਰੋ ਜਿਹਦੀ ਲੋੜ ਹੈ। ਜਦੋਂ ਮੰਤਰੀ ਸਾਹਿਬਾਨ ਨੂੰ ਸਿੱਧਾ ਸਵਾਲ ਕੀਤਾ ਜਾਏ, ਮੰਤਰੀ ਸਾਹਿਬ ਜਵਾਬ ਦੇਣਗੇ। ਉਦੋਂ ਰੋਕਿਆ ਗਿਆ ਡੀਪੀਆਰ ਵੱਲੋਂ ਵੀ ਤੁਸੀਂ ਸਵਾਲ ਸਹੀ ਨਹੀਂ ਕਰ ਰਹੇ। ਇੱਕ ਤੇ ਲੋਕ ਹੜ੍ਹ ਦੇ ਵਿੱਚ ਮਰੇ ਹੋਏ ਨੇ, ਅਸੀਂ ਉਹਨਾਂ ਦੀ ਸਹਾਇਤਾ ਕਰਨ ਆਏ ਹਾਂ। ਉਹ ਲੋਕ ਆਪਣੀ ਟੀਆਰਪੀ ਵਧਾਉਣ ਵਾਸਤੇ ਸਾਨੂੰ ਉਲਟੇ ਸਿੱਧੇ ਸਵਾਲ ਕਰਦੇ ਸੀ। ਸਾਡੇ ਮੰਤਰੀ ਸਾਹਿਬਾਨ ਨੇ ਉਹਨਾਂ ਨੂੰ,
ਪਰ ਸਰ, ਜਿਹੜਾ ਜਨਤਾ ਦਾ ਨੁਮਾਇੰਦਾ ਹੁੰਦਾ ਨਾ, ਚਾਹੇ ਸਵਾਲ ਸਿੱਧਾ ਵਾ ਚਾਹੇ ਪੁੱਠਾ ਵਾ, ਮੀਡੀਆ ਦਾ ਕੰਮ ਹੈਗਾ ਪੁੱਛਣਾ, ਤਾਂ ਜਨਤਾ ਦੇ ਨੁਮਾਇੰਦੇ ਦਾ ਕੰਮ ਹੈਗਾ ਸਵਾਲ ਦਾ ਜਵਾਬ ਦੇਣਾ।
ਹਾਂਜੀ ਠੀਕ ਹੈ ਜੀ, ਬਿਲਕੁਲ ਠੀਕ ਹੈ।
ਪਰ ਇਸ ਵਿੱਚ ਜੇ ਸਰਕਾਰੀ ਅੜਚਨਾਂ ਬਣਨ ਕਿਤੇ ਨਾ ਕਿਤੇ ਇਹ
ਨਹੀਂ ਸਾਜਨ ਜੀ, ਆਪਾਂ ਉਸ ਵਿਸ਼ੇ ਨੂੰ ਪਾਸੇ ਰੱਖ ਦਈਏ। ਸਾਡੇ ਮੰਤਰੀ ਸਾਹਿਬਾਨ, ਸੁਣੋ ਮੇਰੀ ਬੇਨਤੀ, ਇਹ ਗਏ ਨੇ, ਸਰਕਾਰ ਵੱਲੋਂ ਜਿਹੜੀ ਸਹੂਲਤ ਮਿਲੀ ਹੈ ਵੰਡਣ ਗਏ ਨੇ। ਮੀਡੀਆ 'ਚ ਇਹਨਾਂ ਦਾ ਆਉਣਾ ਜ਼ਰੂਰੀ ਸੀ, ਮੀਡੀਆ ਨੇ ਇਹਨਾਂ ਨੂੰ ਕਵਰ ਕੀਤਾ, ਦੂਜਿਆਂ ਨੂੰ ਠੰਡਾ ਨਹੀਂ ਕੱਢਿਆ। ਸਾਨੂੰ ਉਹਦੀ ਕੋਈ ਢਿੱਡ ਪੀੜ ਨਹੀਂ। ਸਾਨੂੰ ਇਹ ਹੈ ਅਸੀਂ ਸਰਕਾਰ ਦੇ ਨੁਮਾਇੰਦੇ ਹਾਂ, ਅਸੀਂ ਸੇਵਾ ਕਰਨ ਵਾਸਤੇ ਗਏ ਹਾਂ, ਨਾ ਕਿ ਫੋਟੋ ਸ਼ੂਟ ਕਰਨ ਵਾਸਤੇ। ਸਾਡੇ ਮੰਤਰੀ ਸਾਹਿਬਾਨ, ਮੁੰਡੀਆ ਸਾਹਿਬਾਨ ਔਰ ਭਗਤ ਜੀ ਜਦੋਂ ਜਦੋਂ ਵੀ ਉੱਥੇ ਗਏ ਨੇ, ਇਹਨਾਂ ਦੇ ਨਾਲ ਪੂਰੇ ਇਲਾਕੇ ਦੀ ਕਰੀਮ ਗਈ ਹੈ। ਸਾਰੇ ਇਲਾਕਿਆਂ ਦੇ ਹਲਕਿਆਂ ਦੇ ਹਲਕਾ ਇੰਚਾਰਜ ਗਏ ਨੇ, ਚੇਅਰਮੈਨ ਗਏ ਨੇ, ਅਸੀਂ ਗਏ ਹਾਂ। ਔਰ ਅਸੀਂ ਦੁਆ ਕਰਦੇ ਹਾਂ ਰੱਬ ਅੱਗੇ, ਸੱਚੇ ਪਾਤਸ਼ਾਹ ਵਾਹਿਗੁਰੂ, ਇਹ ਪ੍ਰਾਪੋਗੰਡੇ ਤੋਂ ਸਾਨੂੰ ਸਾਡੇ ਜਿਹੜੇ ਉਹ, ਹਾਂਜੀ, ਸੁਲਤਾਨਪੁਰ ਪੂਰਾ ਕਵਰ ਕਰ ਲਿਆ ਜੀ।
ਤੁਸੀਂ ਸੁਲਤਾਨਪੁਰ ਕਵਰ ਕਰ ਲਿਆ? ਸੁਲਤਾਨਪੁਰ ਪੂਰਾ ਕਵਰ ਕਰ ਲਿਆ?
ਅੱਜ ਅਸੀਂ ਜਦੋਂ ਗਏ ਹਾਂ, ਚਾਰ ਪੰਜ ਫੁੱਟ ਪਾਣੀ ਲੱਥ ਚੁੱਕਾ ਹੈ। ਲੋਕ ਤਕਰੀਬਨ ਹੁਣ ਥੋੜ੍ਹਾ ਜਿਹਾ ਸੁੱਖ ਦਾ ਸਾਹ ਲੈ ਰਹੇ ਨੇ। ਜੇ ਉਹਨਾਂ ਦਾ ਨੁਕਸਾਨ ਹੋਇਆ ਉਹ ਭਰਪਾਈ ਸਰਕਾਰ ਕਰੇਗੀ, ਅਸੀਂ ਵਾਅਦਾ ਕਰਦੇ ਹਾਂ।
ਗੋਇੰਦ ਗੋਇੰਦਵਾਲ, ਦੇਸਲਾ ਪਿੰਡ ਤੋਂ ਪਿੱਛੇ ਪਿੱਛੇ ਜਿੰਨੇ ਵੀ ਪਿੰਡ ਹੈਗੇ ਆ, ਉੱਥੇ ਬਹੁਤ ਘੱਟ ਗਏ ਤੁਹਾਡੇ ਮੰਤਰੀ ਮੰਡਲ ਦੇ ਮੈਂਬਰ।
ਹਾਂਜੀ, ਸਾਰੇ ਗਏ ਜੀ। ਸੁਣੋ ਮੇਰੀ ਬੇਨਤੀ, ਜਿਹੜਾ ਲੋਕ ਪ੍ਰਾਪੋਗੰਡਾ ਕਰਦੇ ਨੇ ਨਾ,
ਇੱਕ ਇੱਕ ਇੱਕ
ਬਿਮਾਰੀ ਭੈਣ।
ਉਹ ਨਹੀਂ ਉੱਥੇ ਗਏ। ਅਸੀਂ ਅਸੀਂ ਦਿਨ ਰਾਤ ਉੱਥੇ ਜਾ ਕੇ ਮੰਡ ਤੇ ਸੇਵਾ ਕੀਤੀ ਹੈ। ਸਾਡੇ ਮੰਤਰੀ ਸਾਹਿਬਾਨਾਂ ਨੇ ਮੋਢਿਆਂ ਤੇ ਬੋਰੀਆਂ ਚੱਕ ਕੇ ਫੀਡ ਦੀਆਂ ਲੋਕਾਂ ਦੇ ਘਰਾਂ 'ਚ ਪਹੁੰਚਾਈਆਂ ਨੇ।
ਲੋਕ ਤਾਂ ਕਹਿੰਦੇ ਅਠਾਰਾਂ ਦਾ ਤਾਂ ਹਾਲੇ ਮੁਆਵਜ਼ਾ ਦਿੱਤਾ ਨਹੀਂ ਗਿਆ, ਤਾਂ ਹੁਣ ਇਹ ਪੱਚੀ ਦਾ ਮਿਲ ਜਾਊਗਾ।
ਚਲੋ ਕੋਈ ਨਹੀਂ, ਉਹ ਰਾਣਾ ਗੁਰਜੀਤ ਸਿੰਘ ਦੇ ਦੇਗਾ, ਕੋਈ ਗੱਲ ਨਹੀਂ। ਜੇ ਉਹ ਪ੍ਰਾਪੋਗੰਡਾ ਕਰ ਰਿਹਾ ਤਾਂ ਉਹ ਦੇ ਦੇਗਾ।
ਪਰ ਪਰ ਉਹਨਾਂ ਰਾਣਾ ਗੁਰਜੀਤ।
ਸਰਕਾਰ ਨੇ ਜਿਹੜਾ ਦੇਣਾ, ਸਰਕਾਰ ਨੇ ਲੋਕਾਂ ਦੀਆਂ ਸਹੂਲਤਾਂ ਨੂੰ ਮੁੱਖ ਰੱਖ ਕੇ ਦੇਣਾ। ਅਸੀਂ ਪ੍ਰਾਪੋਗੰਡੇ ਦੇ ਵਿੱਚ ਨਹੀਂ ਪਏ।
ਇਹ ਤੇ ਕੁਦਰਤੀ ਆਫਤ ਹੈ, ਕੁਦਰਤ ਨਾਲ ਲੜਿਆ ਨਹੀਂ ਜਾ ਸਕਦਾ, ਸਿਰਫ ਇੱਕ ਸਹਾਇਤਾ ਕੀਤੀ ਜਾ ਸਕਦੀ ਲੋਕਾਂ ਦੀ। ਜਿਹੜੀ ਸਾਡੀ ਪਾਰਟੀ, ਸਾਡੀ ਸਰਕਾਰ ਆਮ ਆਦਮੀ ਪਾਰਟੀ, ਸ੍ਰੀ ਅਰਵਿੰਦ ਕੇਜਰੀਵਾਲ ਜੀ ਅੱਜ ਆਏ ਆ ਸੁਲਤਾਨਪੁਰ, ਔਰ ਤੁਸੀਂ ਦੇਖਿਆ ਹੋਊਗਾ ਪਹਿਲੀ ਵਾਰੀ ਕੋਈ ਰਾਸ਼ਟਰੀ ਪਾਰਟੀ ਦਾ ਨੇਤਾ ਸੁਪਰੀਮੋ ਅੱਜ ਪੰਜਾਬ 'ਚ ਆ ਕੇ ਹੜ੍ਹਾਂ ਪੀੜਤਾਂ ਦੀ ਸਹਾਇਤਾ ਕਰਕੇ ਗਿਆ ਵਾ। ਮੈਨੂੰ ਲੱਗਦਾ ਵੀ ਕਿਸੇ ਵੀ ਸਰਕਾਰ 'ਚ ਅੱਜ ਤੱਕ ਤੁਸੀਂ ਦੇਖਿਆ ਕਾਂਗਰਸ ਹੋਵੇ, ਬੀਜੇਪੀ ਹੋਵੇ,
ਕਿਸ ਤਰੀਕੇ ਦੀ ਸਹਾਇਤਾ ਕਰਕੇ ਗਏ ਆ? ਇਹ ਕਿੱਦਾਂ ਦੀ ਸਹਾਇਤਾ? ਕੋਈ ਆਰਥਿਕ ਤੌਰ 'ਤੇ, ਕੋਈ ਖਾਣ ਪੀਣ ਦੀਆਂ ਵਸਤੂਆਂ ਦੇ ਕੇ ਗਏ ਕਿ ਕਿਸ ਤਰੀਕੇ ਦੀ?
ਆਰ ਖਾਣ ਪੀਣ ਦੀਆਂ ਵ ਖਾਣ ਪੀਣ ਦੀਆਂ ਵਸਤਾਂ ਦੀ ਸਹਾਇਤਾ, ਆਰਥਿਕ ਸਹਾਇਤਾ ਵੀ ਇਹ ਵੀ ਕਹਿ ਕੇ ਗਏ ਵੀ ਖ- ਪਾਣੀ ਖਤਮ ਹੋਣ ਤੋਂ ਬਾਅਦ ਸਾਰੀ ਤਰ੍ਹਾਂ ਦੀ ਸਹਾਇਤਾ ਕੀਤੀ ਜਾਊਗੀ। ਜੇ ਕਿਸੇ ਦਾ ਮਕਾਨ ਟੁੱਟਾ ਤੇ ਉਹਦੇ ਮਕਾਨ ਦੀ ਰਿਪੇਅਰ ਕਰਾਈ ਜਾਊਗੀ। ਕਿਸੇ ਨੂੰ
ਲੋਕਾਂ ਨੂੰ ਆਸ ਰੱਖਣੀ ਚਾਹੀਦੀ ਸਰਕਾਰ ਤੇ ਕਿ ਮਿਲੂਗਾ ਕਿ ਅਠਾਰਾਂ ਦੇ ਹਾਲਾਤ ਵਾਂਗੂ ਨਹੀਂ ਹੋਊਗਾ?
ਸਰ ਬਿਲਕੁਲ ਬਿਲ ਖੋਸਲਾ ਜੀ, ਅਠਾਰਾਂ ਦਾ ਹਾਲਾਤ ਤਾਂ ਸਾਡੇ ਤੋਂ ਪਹਿਲਾਂ ਦੇ ਆ। ਸਾਡੇ ਨਾਲ ਅੱਜ ਗੱਲ ਕਰੋ, ਤੇਈ ਵਾਲੀ, ਚੌਵੀ ਵਾਲੀ, ਪੱਚੀ ਵਾਲੀ ਗੱਲ ਕਰੋ, ਸਾਡੀ ਅਠਾਰਾਂ ਦੀ ਗੱਲ ਨਾ ਕਰੋ ਸਾਡੇ ਨਾਲ।
ਪਰ ਸੁਲਤਾਨਪੁਰ ਲੋ ਸੁਲਤਾਨਪੁਰ ਲੋਧੀ ਦੇ ਵਿਧਾਇਕ ਤਾਂ ਕਹੀ ਜਾਂਦੇ ਕਿ ਮੈਂ ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰਿਆ, ਤਾਂ ਐਵੇਂ ਫੋਟੋਆਂ ਖਿਚਾਉਣ ਹੀ ਆ ਜਾਂਦੇ ਆਮ ਆਦਮੀ ਪਾਰਟੀ।
ਸਰਕਾਰ ਆਈ ਆਈ ਬਾਈ ਚ ਸਾਡੀ। ਤੁਸੀਂ ਦੇਖਿਆ ਹੀ ਆ ਆਪਦੀ ਜੇਬ ਚੋਂ ਕੀ ਕਰਦੇ ਆ। ਮੈਨੂੰ ਤਾਂ ਇੱਕ ਗੱਲ ਪਤਾ ਲੱਗੀ, ਇੱਥੇ ਪਿੱਛੇ ਜੇ ਪਾਈਪਲਾਈਨ ਸਾਈਡ ਸਾਫ਼ ਕਰਾਈ, ਉਹਦਾ ਵੀ ਉਨੱਤੀ ਲੱਖ ਦਾ ਬਿੱਲ ਪਾਉਣਾ ਚਾਹੁੰਦੇ ਸੀ। ਉਹ ਅਜੇ ਪਿਆ ਨਹੀਂ ਕਾਰਪੋਰੇਸ਼ਨ ਕੋਲ, ਪਰ ਬਿੱਲ ਪਾਉਣਾ ਚਾਹੁੰਦੇ ਸੀ ਉਨੱਤੀ ਲੱਖ ਦਾ ਵੀ, ਉਹ ਵੀ ਮੈਂ ਪਾ ਦੇਵਾਂ, ਸਫਾਈ ਕਰਾ ਗਿਆ ਉਹਦਾ ਨਾਂ ਕਰਕੇ ਬਾਅਦ ਆਪਦਾ ਬਿੱਲ ਪਾਉਣਾ ਚਾਹੁੰਦੇ ਸੀ।
ਆਪਾਂ ਇਕੱਲੀ ਕਪੂਰਥਲੇ ਦੀ ਗੱਲ ਕਰੀਏ।
ਅੱਜ ਸਾਰੇ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਔਰ ਸਾਡੇ ਭਗਤ ਜੀ ਇਸ ਵੇਲੇ ਮੰਤਰੀ ਮੰਡਲ ਦੇ ਵਿੱਚ, ਜਿਹੜੇ ਪਹਿਲਾਂ ਸਾਡੇ ਫਾਦਰ ਸਾਹਿਬ ਭਗਤ ਚੁੰਨੀ ਲਾਲ ਜੀ ਮਿਨਿਸਟਰ ਹੁੰਦੇ ਸਨ ਔਰ ਥੰਮ੍ਹ ਸੀ ਸਰਕਾਰ ਦੇ, ਅਤੇ ਬਹੁਤ ਜਿਨ੍ਹਾਂ ਨੇ ਵਰਕ ਕੀਤਾ, ਸਾਰੀ ਉਮਰ ਲਾ ਤੀ, ਪਰਮਾਤਮਾ ਨੇ ਬਖਸ਼ਿਸ਼ ਕੀਤੀ, ਗਾੜੀ ਮਹਿੰਦਰਪਾਲ ਭਗਤ ਜੀ ਨੂੰ ਵੀ ਮੰਤਰੀ ਬਣਾਇਆ ਔਰ ਪਹਿਲੀ ਵਾਰੀ ਖੜ੍ਹੇ ਹੋਏ। ਚਲੋ ਪਾਰਟੀਆਂ ਦੇ ਨਾਲ ਸੰਬੰਧ ਬਣਦੇ ਰਹਿੰਦੇ ਨੇ ਔਰ ਜੇ ਸਮੇਂ ਸਮੇਂ ਦੇ ਨਾਲ ਇਹ ਸੰਬੰਧ ਹੁੰਦੇ ਨੇ ਔਰ ਬੜੀ ਵੱਡੀ ਜਿੱਤ ਦਿੱਤੀ ਅਤੇ ਮੰਤਰੀ ਮੰਡਲ 'ਚ ਸੀ ਐਮ ਸਾਹਿਬ ਨੇ ਇਹਨਾਂ ਨੂੰ ਨਵਾਜਿਆ। ਮੈਂ ਗੱਲ ਕਰਾਂਗਾ ਕਿਉਂਕਿ ਸਾਡੇ ਕੋਲ ਆਏ ਗ੍ਰਹਿ ਵਿਖੇ, ਮੈਂ ਇਹਨਾਂ ਦਾ ਆਇਆ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ। ਸਾਡੇ ਹਲਕਾ ਇੰਚਾਰਜ ਕਰਮਵੀਰ ਐਡਵੋਕੇਟ ਬਹੁਤ ਵਧੀਆ ਮਿੱਤਰ ਨੇ, ਜਿਹੜੇ ਕਿ ਉਹ ਵੀ ਬਹੁਤ ਵਧੀਆ ਸੇਵਾ ਕਰ ਰਹੇ ਨੇ। ਉਹ ਫੋਨ ਕੀਤਾ ਸੀ, ਕਹਿੰਦੇ ਮੈਂ ਵੀ ਆ ਰਿਹਾ ਵਾਂ। ਦੂਸਰੀ ਗੱਲ ਇਹ, ਸਾਡਾ ਅਰੋੜਾ ਮਹਾਸਭਾ ਪੰਜਾਬ, ਮੈਂ ਚੇਅਰਮੈਨ ਪੰਜਾਬ ਦਾ ਹਾਂ ਔਰ ਸਾਡੇ ਇੱਥੇ ਪ੍ਰਧਾਨ ਔਰ ਸੁਲਤਾਨਪੁਰ ਤੋਂ ਨੀਟੂ ਜੈਪਾਲ ਜੀ ਪ੍ਰਧਾਨ, ਮੋਗੇ ਤੋਂ ਸੰਜੀਵ ਨਰੂਲਾ ਜੀ, ਪਿੰਟੂ ਜੀ, ਅਮਰ ਦੀਵਾਨ ਜੀ ਜਲੰਧਰ, ਇਹ ਸਾਰੇ ਸਾਡੇ ਜਿਹੜੇ ਪਾਕਿਸਤਾਨ ਤੋਂ ਉੱਜੜ ਕੇ ਆਏ ਸੀਗੇ ਉਦੋਂ ਜਦੋਂ ਉੱਨੀ ਸੌ ਸੰਤਾਲੀ 'ਚ ਨੰਗੇ ਧੜ, ਤਾਂ ਅਸੀਂ ਆਪਣੀਆਂ ਜ਼ਿੰਦਗੀਆਂ ਸ਼ੁਰੂ ਕੀਤੀਆਂ। ਹੁਣ ਇਹ ਵੀ ਲੋਕ ਉਸ ਤਰ੍ਹਾਂ ਹੀ ਤੇਈ ਦੇ ਵਿੱਚ ਉਹ ਜੇ ਹੜ੍ਹ ਆਏ ਉਦੋਂ ਉਜੜੇ। ਸਾਡਾ ਅਰੋੜਾ ਮਹਾਸਭਾ ਸੰਤ ਸੀਚੇਵਾਲ ਨਾਲ ਜਾ ਕੇ ਅਤੇ ਉਹਦੇ ਵਿੱਚ ਆਈ ਸਾਰੀ ਫੀਡ ਜਾਨਵਰਾਂ ਨੂੰ, ਡੰਗਰਾਂ ਨੂੰ ਔਰ ਸਾਰਾ ਮਾਲ ਜੋ ਇਹਨਾਂ ਨੇ ਮੰਗਿਆ ਉਹ ਅਸੀਂ ਵੰਡਿਆ। ਉਸ ਤੋਂ ਬਾਅਦ ਐਤਕੀ ਵੀ ਹਲਕਾ ਇੰਚਾਰਜ ਕਰਮਵੀਰ ਦੇ ਨਾਲ ਜਾ ਕੇ ਸਾਰੀ ਇਹੀ ਵੰਡਦੇ ਰਹੇ ਔਰ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਜੀ ਵੀ ਔਰ ਸਾਰੇ ਜਿੰਨੇ ਮੰਤਰੀ ਖੁੱਡੀਆਂ ਸਾਹਿਬ ਜੀ ਸਾਰੇ ਆਉਂਦੇ ਨੇ। ਪਰ ਮੈਂ ਖਾਸ ਕਰਕੇ ਮੰਗ ਕਰਦਾ ਹਾਂ ਸਰਕਾਰ ਕੋਲੋਂ, ਰਿਕੁਐਸਟ ਕਰਦਾ ਹਾਂ, ਇੱਕ ਤਾਂ ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਜਲਦੀ ਜ਼ਿਲ੍ਹਾ ਪ੍ਰਸ਼ਾਸਨ ਜਦੋਂ ਕੋਈ ਵੰਡਣ ਜਾਂਦਾ ਹੈ ਪ੍ਰਾਈਵੇਟ ਅਦਾਰਿਆਂ ਦੇ ਵਿੱਚ, ਉਹਨਾਂ ਦੀ ਪਹਿਚਾਣ ਜ਼ਰੂਰ ਰੱਖੇ, ਕਿਉਂਕਿ ਜਿਹੜੇ ਘਰ ਜ਼ਿਮੀਂਦਾਰਾਂ ਦੇ ਇਸ ਵੇਲੇ ਪਾਣੀ ਦੇ ਵਿੱਚ ਇਕੱਲੇ ਖੜ੍ਹੇ, ਉਹਨਾਂ ਦੇ ਕੋਲ ਗਹਿਣਾ ਪੈਸਾ ਉਹਨਾਂ ਦੇ ਵਿੱਚ ਹੈ। ਇਸ ਵਿੱਚ ਲੋਟੂ ਟੋਲਾ ਵੀ ਵਿੱਚ ਠੱਗ ਚੋਰ ਵੀ ਵੜ ਜਾਣੇ ਨੇ। ਇਸ ਕਰਕੇ ਉਹਨਾਂ ਦੀ ਜ਼ਰੂਰ ਪਹਿਚਾਣ ਕੀਤੀ ਜਾਵੇ। ਉਹ ਲੋਕ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਡਬਲ ਮਾਰ ਨਾ ਪਵੇ।
ਕਿਉਂਕਿ ਉਹਨਾਂ ਦੀ ਘਰੋਂ ਵੀ ਚੋਰੀ ਹੋ ਜਾਵੇ। ਦੂਸਰੀ, ਅਸੀਂ ਕੋਵਿਡ ਦੇ ਵਿੱਚ ਜਦੋਂ ਜਦੋਂ ਆਫਤਾਂ ਆਈਆਂ, ਅਰੋੜਾ ਮਹਾਂ ਸਭਾ ਸਾਡੀ ਜਿਹੜੀ ਅਠਾਈ ਪਰਸੈਂਟ ਇਹ ਵੇਲੇ ਪੰਜਾਬ ਦੀ ਆਬਾਦੀ ਆ, ਛੇਵਾਂ ਸਾਡਾ ਸੰਜੀਵ ਅਰੋੜਾ ਜੀ ਜਿਹੜੇ ਲੁਧਿਆਣੇ ਤੋਂ ਮੰਤਰੀ ਬਣੇ ਨੇ, ਸਰਕਾਰ ਨੇ ਨਵਾਜਿਆ ਹੈ ਸਾਡੇ ਛੇਵੇਂ ਅਰੋੜਾ ਭਰਾਵਾਂ ਨੂੰ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਮੇਸ਼ਾ ਹੀ ਸਮਾਜ ਦੇ ਕਲਿਆਣ ਦੇ ਕੰਮ ਲਈ, ਧਾਰਮਿਕ ਕੰਮਾਂ ਲਈ ਹਮੇਸ਼ਾ ਹੀ ਸਮਾਜ ਦੇ ਨਾਲ ਜੁੜੇ ਹਾਂ।